ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ MALWABLOGS ਵਿੱਚ। ਤੇ ਨਵੀ ਨੂੰ ਮੈਂ ਸਕੂਲ ਛੱਡਿਆ ਜੀ, ਨਵੀ ਦੇ ਡੈਡੀ ਵੀ ਵਗ ਗਏ। ਹੁਣ ਮੈਂ ਨਹਾਉਂਗੀ। ਸੁਬਾਹ ਮੈਂ ਧੋਤੀ ਸੀਗੀ ਪਹਿਲਾਂ ਕਣਕ, ਕਣਕ ਨਵੀ ਦੇ ਡੈਡੀ ਨੇ ਕੱਢ ਕੇ ਦੇ ਦਿੱਤੀ ਸੀਗੀ। ਰੋਟੀ ਆਪਾਂ ਨੇ ਬਣਾ ਲਈ, ਹਜੇ ਮੈਂ ਖਾਣੀ ਹੈ। ਪਹਿਲਾਂ ਨਹਾਉਂਗੀ, ਫਿਰ ਮੈਂ ਖਾਊਂਗੀ। ਤੇ ਬਾਕੀ ਆਪਣੇ ਛੋਟੇ ਮੋਟੇ ਕੰਮ ਮੈਂ ਕਰਤੇ ਤੇ ਝਾੜੂ ਪੋਚਾ ਤਾਂ ਮੈਂ ਆਪ ਹੀ ਲਾਉਂਗੀ। ਆਹ ਦੇਖੋ, ਹੁਣ ਖਿਲਾਰੀ ਹੈ। ਮੈਂ ਨਵੀ ਨੂੰ ਜਦੋਂ ਸਕੂਲੋਂ ਛੱਡ ਕੇ ਆਈ ਸੀ, ਕੇਰਾਂ ਧੋ ਕੇ ਇੱਕ ਪਾਸੇ ਲਾਤੀ ਸੀਗੀ। ਮੈਂ ਕਿਹਾ ਚਲੋ ਪਾਣੀ ਨੁੱਚੜ ਜੂਗਾ ਤੇ ਚਲੋ ਸੁੱਕ ਜੂਗੀ ਹੁਣ। ਬਾਕੀ ਘਰ ਆਪਣਾ ਸਾਫ ਸੁਥਰਾ ਹੌਲਾ ਹੌਲਾ ਹੋ ਗਿਆ, ਕਿਉਂਕਿ ਕੱਲ੍ਹ ਮੈਂ ਨਾ ਬਾਹਲਾ ਉਸ ਨਾਲ ਕੀਤੀ ਸਾਫ ਸਫਾਈ, ਸਾਰੀਆਂ ਚੀਜ਼ਾਂ ਚੱਕ ਚੱਕ ਕੇ ਸੈਲਫ ਆਪਾਂ ਨੇ ਸਾਫ ਕਰਤੀ ਤੇ ਭਾਂਡੇ ਵੀ ਮਾਂਜਤੇ, ਸਿੰਕ ਵੀ ਧੋਤਾ। ਤੇ ਆਹ ਵਾਲਾ ਚਾਹ ਵਾਲਾ ਪਾਣੀ ਤੇ ਉਹ ਰਹਿ ਗਿਆ ਸੀਗਾ, ਮੈਂ ਕਿਹਾ ਬਾਅਦ ਚ ਡੋਲ ਦੂੰਗੀ ਆ ਕੇ। ਤੇ ਹੁਣ ਆਪਾਂ ਹੋ ਜਾਈਏ ਤਿਆਰ। ਉਹ ਕੱਲ੍ਹ ਦੇ ਜਿਹੜੇ ਕੱਪੜੇ ਧੋਤੇ ਸੀ ਉਹ ਆਹ ਮੰਜਾ ਇੱਧਰ ਤਾਂ ਧਰਿਆ ਗਾ ਤੇ ਇਹ ਨਾ ਉੱਥੋਂ ਚੱਕਿਆ ਸੀਗਾ, ਉਹ ਮੈਂ ਆ ਕੇ ਠੀਕ ਕਰੂੰਗੀ, ਕਿਉਂਕਿ ਉਹ ਢੋਲ ਦੇ ਮੂਹਰੇ ਸੀਗਾ ਤੇ ਕਣਕ ਕੱਢੀ ਸੀ ਆਪਾਂ ਨੇ ਸੁਬਾਹ, ਤਾਂ ਕਰਕੇ। ਤੇ ਗ੍ਰੇਸੀ ਮੌਜਾਂ ਨਾਲ ਸੁੱਤੀ ਪਈ ਹੈਗੀ। ਮੌਜਾਂ ਤਾਂ ਇਹਦੀਆਂ ਹੀ ਆ। ਦੁੱਧ ਪਾਣੀ ਪੀ ਲਿਆ ਤੇ ਪੈ ਗਈ ਆਰਾਮ ਨਾਲ, ਇਹ ਐਂ ਪਈ ਰਹੂਗੀ। ਏਸੀ ਚੱਲੀ ਜਾਂਦਾ ਹੈਗਾ। ਗ੍ਰੇਚੀ, ਨੀਨੀਆਂ ਕਰਦਾ ਤੂੰ, ਹੈਂ? ਪਿਆਗਾ? ਇਹ ਪੂਰੀ ਰਾਖੀ ਕਰਦੀ ਹੈ ਘਰ ਦੀ, ਹੈ ਨਾ ਗ੍ਰੇਚੀ? ਚੱਲ ਮੈਂ ਨਹਾ ਲਾਂ, ਫਿਰ ਮੈਂ ਜਾਣਾ ਆਂਗਣਵਾੜੀ 'ਚ, ਰੋਟੀ ਵੀ ਖਾਣੀ ਹੈ ਆਪਾਂ ਨੇ, ਇੱਕ ਅੱਧੀ ਖਾਊਂਗੀ। ਹਾਂਜੀ, ਆ ਗਈ ਸੀਗੀ ਮੈਂ ਆਂਗਣਵਾੜੀ ਤੋਂ ਘਰੇ। ਇੰਨੀ ਗਰਮੀ ਹੋਈ ਪਈ ਆ, ਬਹੁਤ ਜ਼ਿਆਦਾ ਗਰਮੀ ਹੋਈ ਪਈ ਆ, ਗਰਮੈਸ਼ ਹੋਈ ਪਈ ਆ। ਸੁਬਾਹ ਮੈਂ ਕਣਕ ਧੋ ਕੇ ਗਈ ਸੀਗੀ ਤੇ ਹੁਣ ਮੈਂ ਉਹਦੇ ਵਿੱਚ ਹੱਥ ਜਿਹਾ ਫੇਰ ਕੇ ਆਈ ਹਾਂ। ਮੈਂ ਕਿਹਾ ਚਲੋ ਧੁੱਪ ਲੱਗ ਜੂਗੀ ਤੇ ਹੁਣ ਫਿਰ ਮੈਂ ਥੋੜ੍ਹਾ ਟਾਈਮ ਆਰਾਮ ਕਰੂੰਗੀ ਤੇ ਫਿਰ ਮੈਂ ਕਰੂੰਗੀ ਆਪਦਾ ਕੰਮ ਜਿਹੜਾ ਛੱਡ ਕੇ ਗਈ ਸੀਗੀ, ਜਿਹੜੇ ਰਹਿੰਦੇ ਆ ਕੰਮ। ਤੇ ਫਿਰ ਇੰਨੇ ਨਵੀ ਦਾ ਟਾਈਮ ਹੋ ਜਾਊਗਾ ਤੇ ਫਿਰ ਮੈਂ ਨਵੀ ਨੂੰ ਲੈ ਕੇ ਆਉਂਗੀ। ਪੋਚੇ ਵੀ ਆਪਣੇ ਲੱਗ ਗਏ ਸਾਰੇ ਤੇ ਇੱਧਰ ਵੀ ਲਾਤਾ ਸਾਰੇ, ਕੱਪੜਾ ਵੀ ਮਾਰਤਾ। ਤੇ ਹੁਣ ਮੈਂ ਕੱਪੜਿਆਂ ਦੀ ਲਾਉਂਗੀ ਤੈਅ। ਗ੍ਰੇਸੀ ਇੱਥੇ ਫੇਰ ਪੈ ਗਈ ਉੱਠ ਕੇ। ਕੱਲ੍ਹ ਵਾਲੇ ਕੱਪੜੇ ਜਿਹੜੇ ਪਏ ਹੈਗੇ, ਇਹਨਾਂ ਦੀ ਮੈਂ ਤੈਅ ਮਾਰ ਲੂੰਗੀ। ਨਾਲੇ ਟੀਵੀ ਚੱਲੀ ਜਾਂਦਾ ਹੈਗਾ। ਦੇਖੋ ਸਾਡੀ ਗ੍ਰੇਚ ਕਿਵੇਂ ਪਈ ਹੈ। ਟੀਵੀ ਵੀ ਦੇਖਦੀ ਹੈ ਇਹ। ਟੀਵੀ ਦੇਖਦਾ ਗ੍ਰੇਚੀ, ਹੈ? ਨੀ ਮੂੜੀ ਸੁੰਦਰੀ।
बार बार ब्लीच की धुलाई मतलब डलनेस और डैमेज। वैनिश।
वाइप्स रखें वाइप्स को नए जैसा, 50 वॉशेस के बाद भी।
ਹਾਂਜੀ, ਹਨੇਰਾ ਵਾਹਵਾ ਹੋ ਗਿਆ। ਕਣਕ ਆਪਾਂ ਨੇ ਹਜੇ ਅੰਦਰ ਰਖਾਉਣੀ ਹੈਗੀ, ਇਕੱਠੀ ਕਰਤੀ ਸੀਗੀ। ਤੇ ਪਤਾ ਨਹੀਂ ਕਾਹਦਾ ਖੜਕਾ ਜਿਹਾ ਹੋਈ ਜਾਂਦਾ। ਤੇ ਆਪਣੀਆਂ ਜਿਹੜੀਆਂ ਭਿੰਡੀਆਂ ਉਹ ਵੀ ਬਣ ਗਈਆਂ। ਤੇ ਅੱਜ ਮੈਂ ਕੜਾਹੀ 'ਚ ਨਹੀਂ ਬਣਾਈਆਂ ਭਿੰਡੀਆਂ, ਤੇ ਇਹਦੇ 'ਚ ਬਣਾਈਆਂ। ਫਲੈਸ਼ ਜਿਹੀ ਆ ਗਈ ਸੀਗੀ, ਤੇ ਦਿਖਾਉਣੀ ਆ ਤੁਹਾਨੂੰ। ਫਲੈਸ਼ ਜਗਾ ਕੇ ਦਿਖਾਉਣੀ ਪੈਣੀ ਆ, ਪਤਾ ਨਹੀਂ ਲੱਗਦਾ। ਇਹ ਨਾ ਦਹੀਂ ਪਾ ਕੇ ਬਣਾਈਆਂ ਨੇ ਭਿੰਡੀਆਂ। ਦੇਖੋ ਭਿੰਡੀਆਂ ਦੀ ਸਬਜ਼ੀ ਦਹੀਂ ਪਾ ਕੇ ਬਣਾਈ ਇਹ ਮੈਂ, ਕੱਲੀਆਂ ਕੱਲੀਆਂ ਭਿੰਡੀਆਂ ਤੇ ਮੋਟੇ ਮੋਟੇ ਪਿਆਜ਼। ਵੀਡੀਓ ਦੀ ਸ਼ੁਰੂਆਤ ਕੀਤੀ ਹੈਗੀ ਆਪਾਂ ਨੇ 2 ਵਜੇ, ਤੇ ਮੈਂ ਨਵੀ ਨੂੰ ਲੈ ਕੇ ਹੁਣੀ ਹੁਣੀ ਆਈ ਹੈਗੀ, ਤਾਂਹੀਓ ਵੀਡੀਓ ਚਲਾ ਲਈ। ਰਾਤ ਮੈਂ ਬਣਾਈ ਸੀ ਭਿੰਡੀਆਂ ਦੀ ਸਬਜ਼ੀ, ਤੇ ਉਸ ਤੋਂ ਬਾਅਦ ਮੈਂ ਵੀਡੀਓ ਸੁਬਾਹ ਵੀ ਨਹੀਂ ਬਣਾਈ ਗੀ, ਤੇ ਹੁਣ ਮੈਂ ਬਣਾ ਲਈ ਆ ਕੇ। ਫਿਰ ਮੈਂ ਆਂਗਣਵਾੜੀ ਚੋਂ ਆ ਕੇ ਕਰਨ ਲੱਗ ਗਈ ਸੀ ਸਾਫ਼ ਸਫਾਈ, ਤੇ ਕਣਕ ਖਲਿਆਰ ਕੇ ਆਈ ਬਾਹਰ, ਧੁੱਪੇ ਪਾਉਣੀ ਸੀਗੀ। ਕੱਢ ਤਾਂ ਗਏ ਸੀਗੇ ਨਵੀ ਦੇ ਡੈਡੀ ਬਾਹਰ, ਤੇ ਫਿਰ ਮੈਂ ਕਿਹਾ ਖਲਿਆਰ ਕੇ ਫਿਰ ਦੁਬਾਰੇ ਦੋ ਤਿੰਨ ਵਾਰੀ ਹੱਥ ਮਾਰਨਾ ਪੈਂਦਾ, ਫਿਰ ਜਾ ਕੇ ਸੁੱਕੂਗੀ। ਤੇ ਆਹ ਦੇਖੋ ਦੂਜੇ ਨੰਬਰ ਤੇ, ਤੇ ਇੱਕ ਮਿਲਿਆ ਉਹਨੂੰ ਆਹ ਗੋਲਡ ਮੈਡਲ ਜਿਹਾ। ਮਾਂ ਬਾਪ ਦਾ ਹੀ ਹੌਸਲਾ ਵੱਧਦਾ। ਤੇ ਚਲੋ ਜੀ, ਹੁਣ ਮੈਂ ਕੱਪੜੇ ਵੀ ਧੋਊਂਗੀ ਤੇ ਪਹਿਲਾਂ ਬਣਾ ਕੇ ਦੇਊਂਗੀ ਨਵੀ ਨੂੰ ਮੈਂ ਚਾਹ, ਤੇ ਫਿਰ ਮੈਂ ਧੋਊਂਗੀ ਕੱਪੜੇ। ਹਾਂਜੀ, ਛੇ ਸੱਤ ਵਾਰ ਇਹਦੇ 'ਚ ਮੈਂ ਹੱਥ ਮਾਰ ਗਈ ਸੀ ਕਣਕ 'ਚ, ਤੇ ਬਹੁਤ ਸੁੱਕ ਗਈ ਅੱਗੇ ਨਾਲੋਂ, ਪਰ ਕੱਲ੍ਹ ਦੀ ਧੁੱਪ ਆਪਾਂ ਲਵਾਵਾਂਗੇ ਇਹਨੂੰ। ਤੇ ਕੱਪੜੇ ਸੁੱਕਣੇ ਪਾਉਣੀ ਆ ਮੈਂ ਹੁਣ, ਗਰਮੀ ਬਹੁਤ ਹੈ ਤੇ ਟੂਟੀ ਨਹੀਂ ਆਉਂਦੀ, ਕਈ ਦਿਨ ਹੋ ਗਏ। ਤੇ ਮੈਂ ਨਾ ਲੈ ਪਾਣੀ ਛੱਡਿਆ ਸੀਗਾ, ਪਾਣੀ ਕਿੱਧਰ ਨਿਕਲ ਗਿਆ। ਤੇ ਬੂਟਿਆਂ ਨੂੰ ਪਾਣੀ ਪਾਉਣ ਵਾਲਾ, ਮੈਂ ਕਿਹਾ ਨਾਲੇ ਪਾਣੀ ਪਾ ਜੂੰਗੀ ਮੈਂ ਇੱਥੇ। ਹੁਣ ਸੁੱਕੇ ਪਏ ਆ ਬੂਟੇ, ਗਰਮੀ ਬਾਹਲੀ ਆ, ਤੁਲਸੀ ਵੀ ਸੁੱਕ ਗਈ ਜਮਾਂ। ਚਲੋ ਜੀ, ਫਿਰ ਹੁਣ ਪਹਿਲਾਂ ਪਾ ਲਈਏ ਕੱਪੜੇ ਸੁੱਕਣੇ। ਹਾਂਜੀ, ਬੂਟਿਆਂ ਨੂੰ ਵੀ ਪਾਣੀ ਆਪਾਂ ਨੇ ਪਾਤਾ। ਚੱਲ ਵਿਚਾਰੇ ਹੁਣ ਠੀਕ ਜਿਹੇ ਹੋ ਜਾਣਗੇ। ਆਹ ਦੇਖੋ, ਸਾਰੇ ਪਾਤਾ ਪਾਣੀ ਤੇ ਕੱਪੜੇ ਵੀ ਧੋ ਕੇ ਸੁੱਕਣੇ ਪਾਤੇ। ਬਸ ਬਿੰਦ ਕੁ ਨੂੰ ਕਣਕ ਜਿਹੀ ਇਕੱਠੀ ਕਰ ਦਾਂਗੇ, ਹਜੇ ਸੇਕ ਜਿਹਾ ਹੈਗਾ ਗਾ। ਬਾਹਲੀ ਜ਼ਿਆਦਾ ਗਰਮੀ ਹੈਗੀ। ਤੇ ਹੁਣ ਮੈਂ ਆਲੂ ਉਬਾਲਦੀ ਹੈਗੀ। ਹਾਂਜੀ, ਆਪਾਂ ਨੇ ਆਲੂ ਵੀ ਉਬਲ ਗਏ। ਆਹ ਦੇਖੋ, ਉਬਲੇ ਪਏ ਆਲੂ।
ਉਬਲ ਗਿਆ ਆਲੂ ਤਾਂ। ਤੇ ਇੱਧਰ ਮੈਂ ਦੁੱਧ ਲੈਣ ਵਗ ਗਈ ਸੀ, ਦੁੱਧ ਲਿਆ ਕੇ ਆਪਾਂ ਨੇ ਗਰਮ ਧਰਤਾ। ਤੇ ਪਹਿਲਾਂ ਹੁਣ ਆਪਾਂ ਗੈਸ ਬੰਦ ਕਰਕੇ ਤੇ ਆਲੂ ਠਾਰ ਕੇ ਨਾ, ਥੋੜ੍ਹੇ ਜਿਹੇ ਆਲੂ ਧਰ ਲੂੰਗੀ ਮੈਂ, ਦਾਲ ਵਾਸਤੇ ਕੱਢ ਲੂੰਗੀ।